ਇੱਕ ਬੋਲੀਆਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ ਹਨਾ, ਪਰ ਜਿਹੜੀ ਆ ਬੇਬੇ ਨੇ ਬੋਲੀ ਪਾਈ ਆ, ਮਤਲਬ ਕਿ ਐਡੀ ਭੈੜੀ ਬੋਲੀ ਆ ਹਨਾ ਯਾਰ, ਮਤਲਬ ਕਿ ਸੁਣ ਕੇ ਬੰਦੇ ਨੂੰ ਐਂ ਹੁੰਦਾ ਵੀ ਯਾਰ ਇਹ ਵੀ ਕਿਸੇ ਪ੍ਰੋਗਰਾਮ ਤੇ ਇਦਾਂ ਦੀ ਹਨਾ ਬੋਲੀ ਕੋਈ ਪਾ ਸਕਦਾ ਹਨਾ। ਤੇ ਜਿਹੜੇ ਕੋਲੇ ਖੜੇ ਨੇ ਉਹ ਵੀ ਸਾਲੇ ਬੁੱਚ ਜੇ ਭੈਣ ਚੋ ਦੰਦ ਕੱਢੀ ਜਾਂਦੇ ਨੇ ਸਾਲੇ ਹਨਾ। ਇੰਨੀ ਲੁੱਚੀ ਬੋਲੀ ਪਾਈ ਇਹਨੇ ਬੁੜੀ ਨੇ ਯਾਰ, ਮੈਂ ਕਹਿਣਾ ਤਾਂ ਹੀ ਆ ਕਿਸੇ ਨੇ ਲਿਖਿਆ ਹੋਇਆ, ਕਹਿੰਦਾ ਵੀ ਤੁਸੀਂ ਆਪੇ ਹਿਸਾਬ ਲਾ ਲਓ ਵੀ ਇਹ ਬੁੜੀ ਨੇ ਜਵਾਨੀ ਵੇਲੇ ਵੀ ਕਿੰਨੀ ਕੁ ਭੋਸੜੀ ਮਰਵਾਈ ਹੋਊਗੀ ਹਨਾ। ਤੇ ਉਦੋਂ ਮੈਂ ਬੋਲੀ ਸੁਣਾਦਾ ਇਹਦੀ ਪਹਿਲਾਂ ਮਾੜੀ ਜੀ, ਦੇਖਿਓ ਤੁਸੀਂ।
ਕੱਪੜਿਆਂ ਦੀ ਕਦੀ ਚੜ੍ਹਨ ਕਦੀ ਉਤਰਨ ਕਰੀ ਜਾਣ, ਤੇ ਡਰਾਈਵਰ ਨੇ ਲਾਇਆ ਸੀ ਸ਼ੀਸ਼ਾ, ਉਹ ਦੇਖੀ ਜਾਵੇ। ਕਹਿੰਦਾ, ਬੀਬੀ ਧੱਕਮ ਧੱਕਾ ਸਹਿ ਬੀਬੀ ਮੇਰੇ ਪਟਾਂ ਤੇ ਬਹਿ। ਕੱਪੜਿਆਂ ਦੀ ਕਦੀ ਚੜ੍ਹਨ ਕਦੀ
ਲੈ ਐ ਧੱਕਮ ਧੱਕਾ ਸਹਿ ਬੀਬੀ ਮੇਰੇ ਪੱਟਾਂ ਤੇ ਬਹਿ ਬੀਬੀ, ਕੋਈ ਬੋਲੀ ਆ ਯਾਰ ਇਹ ਭੈਣ ਚੋਦ ਨੂੰ ਪੁੱਛੇ ਯਾਰ ਹਨਾ। ਕੋਈ ਆਪਣੇ ਪ੍ਰੋਗਰਾਮ ਤੇ ਆਪਾਂ ਕਹਿਣਾ ਵੀ ਵਧੀਆ ਚੱਲ ਹੋਵੇ ਹਨਾ, ਕੋਈ ਸੱਭਿਆਚਾਰਕ ਬੋਲੀ ਹੋਵੇ ਤਾਂ ਫੇਰ ਵੀ ਹਨਾ, ਜਾਂ ਕੋਈ ਮਾੜੀ ਮੋਟੀ ਚੱਲ ਹੋਵੇ ਉਹ ਵੀ ਆਪਾਂ ਕਹਿ ਦਿੰਦੇ ਆ ਇਹ, ਪਰ ਸਾਲੀ ਕੋਈ ਭੈਣ ਚੋਦ ਬੋਲੀ ਥੋੜੀ ਹੈਗੀ ਇਹ। ਉਹ ਸਹੀ ਗੱਲ ਆ ਬਈ ਜਿਹੜਾ ਲਿਖਿਆ ਹੈ ਚੀਜ਼ ਇਹ। ਤੁਹਾਡੇ ਕੀ ਵਿਚਾਰ ਨੇ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।